ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਤਰੀਕ ਹੈਗੀ ਹੈ ਜੀ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਕੈਰੋਂ ਤੋਂ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਬੜਿਆਂ ਵੀਰਾਂ ਦੀ ਡਿਮਾਂਡ ਸੀ ਜੀ ਕੱਟੀਆਂ ਦੀ, ਝੋਟੀਆਂ ਦੀ, ਤੇ ਅੱਜ ਆਪਾਂ ਪਹੁੰਚੇ ਹਾਂ ਜੀ ਗੁਰਲਾਲ ਵੀਰ ਕੋਲ ਤੇ ਚਾਰ ਕੱਟੀਆਂ ਤੇ ਇੱਕ ਝੋਟੀ ਵਿਕਾਊ ਆ ਜੀ ਵੀਰ ਕੋਲ, ਉਹਨਾਂ ਦੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਆਜੋ ਜੀ, ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਗੁਰਲਾਲ ਵੀਰ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਤੇ ਅੱਜ ਕੀ ਲੈ ਕੇ ਆਏ ਜੇ?
ਅੱਜ ਵੀ ਤੋਹਫੇ ਲਿਖਿਆ ਵੀਰਾਂ ਲਈ।
ਨਿੱਕੇ ਨਿੱਕੇ ਹਨਾ ਜੀ?
ਹਾਂ, ਮੇਰੇ ਵੀਰਾਂ ਦੇ ਫੋਨ ਆਉਂਦੇ, ਨਿੱਕੀਆਂ ਨਿੱਕੀਆਂ ਕੱਟੀਆਂ, ਮੈਂ ਕੋਈ ਨਹੀਂ ਵੀਰ, ਲੱਭਦੇ ਨੇ ਤੁਹਾਨੂੰ ਮਿਲ ਗਈ।
ਹਾਂਜੀ, ਫੋਨ ਫਾਨ ਆਉਂਦੇ ਸੀ ਹਨਾ ਜੀ?
ਹਾਂ, ਫੋਨ ਬੜੇ ਆਉਂਦੇ ਵੀਰਾਂ ਦੇ, ਨਿੱਕੀਆਂ ਨਿੱਕੀਆਂ ਕੱਟੀਆਂ ਨੇ, ਮੈਂ ਨਿੱਕੀਆਂ ਨਿੱਕੀਆਂ ਕੱਟੀਆਂ ਲੈ, ਨਿੱਕੀਆਂ ਨਿੱਕੀਆਂ ਮੁੱਲ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਪੰਜ ਹੈ ਜੀ ਹਨਾ ਜੀ ਓਵਰਆਲ?
ਹਾਂਜੀ, ਪੰਜ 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 ਨਾ ਗਿਆ, ਇੱਕ ਬੂਰੀ ਆ ਤੇ ਚਾਰ ਕੱਟੀਆਂ ਛੋਟੀਆਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਤਿੰਨ ਤਿੰਨ ਨੀਲੀ ਚ ਆਉਂਦੀਆਂ, ਤਿੰਨ, ਇੱਕ ਇੱਕ ਮੋਹਰਾ ਜਾ ਆਵੇ, ਪੂਰੀ ਸ਼ਕੀਨਾਂ ਨਾਲ ਆਵੇ ਪੂਰੀ ਆ ਸਾਰੀ ਸੱਤ।
ਨੀਲੀ ਦੇ ਵਿੱਚ ਆਉਂਦੀਆਂ ਨਾ ਜੀ ਦੋ, ਦੋ ਨੀਲੀ ਚ, ਤਿੰਨ ਨੀਲੀ ਚ ਆਉਂਦੀਆਂ, ਇੱਕ ਮੋਰਾ ਜਿਹਾ। ਹਾਂਜੀ ਹਾਂਜੀ, ਤੇ ਚਲੋ ਚਲੋ ਜੀ, ਕਰੀਏ ਫਿਰ ਜਾਣਕਾਰੀ ਸ਼ੁਰੂ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਆਜੋ ਪਹਿਲਾਂ ਆਪਾਂ ਵੱਡੀ ਤੋਂ ਕਰਦੇ ਹਾਂ ਜੀ।
ਹਾਂਜੀ ਹਾਂਜੀ
ਵੱਡੀ ਝੋਟੀ ਦਿਓ ਜੀ ਜਾਣਕਾਰੀ, ਕਿੰਨਵੇਂ ਕਿੰਨੇ ਚਿਰ ਦੀ ਹੈ ਜੀ ਇਹ?
ਹਾਂਜੀ। ਇਹ ਵੀਰ ਹੈਗੀ ਦੋਵਾਂ ਸਾਲਾਂ ਦੀ।
ਖੋਲ ਲਿਓ ਮਾੜਾ ਜਿਹਾ ਇਹਨੂੰ। ਦੋਵਾਂ ਸਾਲਾਂ ਦੀ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਦੰਦ ਦੁੰਦ ਕਿੰਨੇ ਆ ਜੀ?
ਇਹ ਵੀਰ ਦੰਦ ਭੰਨਣ ਡਈ ਆ, ਥੋੜੀ ਲਿੱਸੀ ਆ, ਪਤਾ ਕੀ ਆ, ਅੱਗੇ ਸਾਂਭੀ ਸੁੰਭੀ ਨਹੀਂ ਆ, ਤੇ ਆਪਣੇ ਕੋਲ ਭਲੇ ਪਰਸੋਂ ਹੀ ਆਈ ਆ।
ਹਾਂਜੀ, ਅੱਛਾ ਜੀ, ਅੱਛਾ ਪਰਸੋਂ ਹੀ ਆਈ ਹੈ ਜੀ ਤੁਹਾਡੇ ਕੋਲ।
ਹਾਂ, ਭਲੇ ਖੁਰਲੀ ਮੂੰਹ ਨਹੀਂ ਕੱਢਣੀ ਪਰਸੋਂ ਆਵੇ। ਇਹ ਵੀਰ ਸਾਂਭੀ ਲਈ ਸਾਨੂੰ ਦੋ ਚਾਰ ਮਹੀਨੇ ਸਾਂਭ ਲੈਣਾ, ਇਹ ਕਦੀ ਬਾਨੀ ਪੂਰੀ ਬਾਨੀ ਆ ਇਹ।
ਹਾਂਜੀ, ਬੂਰੀ।
ਹਾਂਜੀ ਵੇਖੋ।
ਹਾਂ, ਤੇ ਜਦੋਂ ਬਣ ਗਈ ਨਾ ਵੀਰ, ਤੇ ਫੇਰ ਤੇ ਮਾਹੌਲ ਵੇਖਣ ਵਾਲਾ ਹੀ ਹੋਊਗਾ ਹਨਾ ਜੀ?
ਹਾਂਜੀ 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 ਹਾਂਜੀ। ਦੇਖੋ, ਨੀਲੀ ਨੀਲੀ ਪੱਖ ਰੱਖਦੀ ਆ।
ਠੀਕ ਹੈ ਜੀ। ਹਾਂ, ਨੀਲੀ ਚ ਰੱਖਦੀ ਹੈ।
ਹਾਂਜੀ, ਮੱਥਾ ਵਾਈਟ ਚਿੱਟਾ ਵਾ।
ਅੱਛਾ ਜੀ, ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ
ਇਹਨੂੰ ਲਿਆਓ ਵੀਰ ਜੀ, ਖੋਲ ਕੇ ਮਾੜਾ ਜਿਹਾ ਘੁਮਾ ਕੇ ਲੈ ਆਓ। ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ, ਬੂਰੀ ਹਨਾ ਜੀ?
ਹਾਂਜੀ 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 ਹਾਂਜੀ। ਵੇਖੋ, ਕਾਲੇ ਕਾਲੇ ਮੌਕੇ ਕਾਲੇ ਤੇਨੇ ਆ, ਇਹ ਕਾਲੇ ਤਨਾਲੀ ਆ।
ਹਾਂਜੀ, ਲਓ ਜੀ, ਕਰੋ ਜੀ।
ਇਹ ਸ਼ਕੀਨ ਲੱਭਦਾ ਨਹੀਂ ਇਹ ਡੰਗਰ ਤੇ।
ਤੇ ਕਿਵੇਂ ਸੀਲ ਛਲਾ ਗਿਆ ਪੂਰੀ?
ਐ ਵਧੀਆ ਠੰਡੀ ਤੇਰੀ ਸੀਲ ਲਾ ਕੇ ਵੇ।
ਲੈ ਕੇ ਚਲੋ ਜੀ ਉੱਥੇ ਨੂੰ, ਲੈ ਚਲੋ ਵੀਰ ਜੀ।
ਹਾਂਜੀ,
ਲਓ ਜੀ, ਕਰੋ ਜੀ ਚੈੱਕ। ਕਿਵੇਂ ਵੀਰ ਗੁਰਲਾਲ ਵੀਰ, ਸੀਲ ਸਲੱਗ ਪੂਰੀ ਆ, ਠੰਡੀ ਧੀਰੀ ਆ?
ਐ ਵੀ ਠੰਡੀ ਧੀਰੀ ਆ ਇਹ। ਹਾਂਜੀ ਹਾਂਜੀ
ਅੱਛਾ ਜੀ, ਦੋ ਦੰਦ ਤੋੜਦੀ ਹਨਾ ਜੀ?
ਹਾਂਜੀ ਹਾਂਜੀ, ਦੋ ਦੰਦ ਤੋੜ ਗਈ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਹਾਂ,
ਇਹ ਸਾਹਮਣੇ ਕੋਲੋਂ ਨੇ ਪਰਸੋਂ ਨੇ ਲਿਆਂਦੀ ਆ, ਆਪਣੇ ਕੋਲ ਪਰਸੋਂ ਦੀ ਆਈ, ਖੁਰਲੀ ਆ, ਮੂੰਹ ਨੀ ਕੱਢਣ ਦੀ ਇਹ। ਕਿ ਵੀਰ ਨੇ ਇਦਾਂ ਹੀ ਬਾਬਾ ਛੱਡੀ, ਇਹਦੇ ਕੋਲ ਸਾਹਮਣੇ ਵਾਲੀ ਝੋਟੀ ਆ।
ਅੱਛਾ ਜੀ, ਠੀਕ ਹੈ ਜੀ।
ਪਰ ਦੋ ਤਿੰਨ ਮਹੀਨੇ ਮੇਰਾ ਵੀ ਕੋਈ ਪੱਠੇ ਪਾਲੇ ਤੇ ਐ ਝੋਟੀ ਵਧੀਆ ਬਾਨੀ ਆ।
ਬਣ ਜਾਣੀ, ਬਣ ਜਾਣੀ ਹੈ ਜੀ।
ਹਾਂਜੀ ਹਾਂਜੀ
ਵੀ ਮਤਲਬ ਜਦੋਂ ਤਿਆਰ ਹੋ ਗਈ ਤੇ ਲੱਖ ਤੋਂ ਪਾਰ ਦੀ ਆ ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਵੇਖੋ। ਹਾਂਜੀ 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 ਹਾਂਜੀ।
ਥੋੜਾ ਚਿਰ ਸਾਹਮਣੇ ਹੀ ਪਊਗੀ ਹਨਾ ਜੀ? ਠੀਕ ਹੈ ਜੀ। ਤੇ ਲਓ ਜੀ, ਕਰੋ ਚੈੱਕ ਜੀ।
ਥਣ ਥੁਣ ਨਿੱਕੇ ਨਿੱਕੇ ਐ, ਪੂਰੀ ਪੂਰੀਆਂ ਪੂਰੀਆਂ ਢਿੱਲਾਂ, ਕੈਮਰੇ ਕਰਕੇ ਡਰ।
ਹਾਂਜੀ ਹਾਂਜੀ, ਵੇਖੋ ਇਹ ਢਿੱਲਾਂ ਛੱਡਦੀ ਆ ਇਹ। ਹਾਂਜੀ, ਡਰਦੀ ਕੈਮਰੇ ਕਰਕੇ ਡਰਦੀ ਆ, ਕਹਿੰਦੇ ਅੰਦਰੋਂ ਨਹੀਂ ਕੱਢੀ ਇਹ।
ਅੱਛਾ ਜੀ, ਤੇ ਗੁਰਲਾਲ ਵੀਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਹਾਂਜੀ ਹਾਂਜੀ, ਇਹ ਰੇਟ ਵੀ ਇਹਦਾ ਕਰਦੇ ਆ ਬੱਕਰਿਆਂ ਨੂੰ ਭਾਵੇਂ ਪੈਂਤੀ ਕਰੀਏ ਤੇ ਤੀਹ ਹਜ਼ਾਰ ਰੁਪਏ ਦੇ ਦਾਂਗੇ ਆਪਾਂ।
ਹਾਂਜੀ, ਤੀਹ ਹਜ਼ਾਰ ਦੀ। ਤੇ ਕੋਈ ਬਣਦਾ ਮਾਨ ਤਾਨ?
ਹਾਂਜੀ ਹਾਂਜੀ, ਕਰ ਦਾਂਗੇ, ਕੋਈ ਵੀਰ ਭਰਾ ਫੋਨ ਕਰੂ, ਕੋਈ ਨਹੀਂ ਕਰ ਦਾਂਗੇ ਜੀ।
ਫੁੱਲ ਮਾਨ ਤਾਨ ਕਰੋਗੇ ਜੀ?
ਹਾਂ, ਫੁੱਲ ਮਾਨਤਨ ਕਰਾਂਗੇ, ਹਜ਼ਾਰ ਰੁਪਇਆ ਫੋਨ ਕਰਦਾ, ਉਨੱਤੀ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ, ਉਨੱਤੀ ਹਜ਼ਾਰ ਦੀ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਤੇ ਚਲੋ ਜੀ ਅਗਲੇ ਹੈਗਾ
ਅੱਗੇ ਵੀਰ ਆ ਗਈ ਆ ਮੋਹਰਾ ਦੀ ਆ ਗੱਡੀ।
ਮੋਹਰਾ ਦੀ। ਕਰੋ ਜੀ ਮਾੜਾ ਜਿਹਾ ਇਹਨੂੰ ਘੁਮਾਓ, ਇਹਨੂੰ ਫੇਸ ਫੂਸ ਵਿਖਾਈਏ।
ਹਾਂਜੀ ਹਾਂਜੀ,
ਕਿੰਨੇ ਚਿਰ ਦੀ ਹੈ ਜੀ ਇਹ?
ਇਹ ਵੀ ਰਹੀ ਸੱਤਾਂ ਮਹੀਨਿਆਂ ਦੀ ਜੀ।
ਸੱਤਾਂ ਮਹੀਨਿਆਂ ਦੀ ਹੈ।
ਹਾਂਜੀ, ਕੂਲੀਆਂ ਲਿਆ ਦੇ ਸੱਤਾਂ ਅੱਠਾਂ ਮਹੀਨਿਆਂ ਸਾਰੀ। ਵੇਖੋ ਗੱਡੀ ਤਕੜੀ ਵੇਖੋ ਇਹ ਇਹਦੇ ਬਾਨੀ ਸਾਲ ਵੀਰ ਮੇਰਾ ਕੋਈ ਸਾਲ ਲੈ ਵਧੀਆ ਬਣ ਜਾਣੀ ਆ।
ਹਾਂਜੀ ਹਾਂਜੀ, ਮੋਹਰਾ ਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਪੂਰੀ ਸ਼ਕੀਨ।
ਲਓ ਜੀ, ਫੇਸ ਚੈੱਕ ਕਰੋ ਜੀ। ਬਾਕੀ ਸਾਂਭ ਤਾਂ ਹੀ ਹੈ ਹਨਾ ਜੀ।
ਹਾਂਜੀ, ਇਹ ਪੂਰੀ ਸ਼ਕੀਨ ਝੋਟੀ ਆ, ਇਹ ਗੱਠੀ ਆ ਇਹ।
ਲੈ ਆਓ ਇਹਨੂੰ, ਲੈ ਕੇ ਆਓ ਵੀਰ ਜੀ ਇਹਨੂੰ।
ਹਾਂਜੀ
ਲਓ ਜੀ, ਕਰੋ ਚੈੱਕ। ਸੱਤਾਂ ਮਹੀਨਿਆਂ ਦੀ ਹੈ ਨਾ ਜੀ।
ਹਾਂਜੀ ਹਾਂਜੀ, ਸੱਤਾਂ ਅੱਠਾਂ ਮਹੀਨਿਆਂ ਦੀ ਸਾਰੀ ਹਲੇ। ਵੇਖੋ ਇਧਰ, ਇਧਰ ਵੇਖੋ।
ਠੀਕ ਹੈ, ਐ ਸੀਲ ਲੱਗਣਾ।
ਹਾਂਜੀ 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 ਵੇਖੋ ਚਾਰ ਇਹ ਨਹੀਂ ਪੰਜ ਥਾਣੀ, ਤਿੰਨ ਥਾਣੀ, ਚਾਰ ਥਣੀ ਆ, ਐ ਵਧੀਆ ਥਣ ਵੇਖੋ ਇਹ।
ਲਓ ਜੀ, ਕਰਮ ਵਾਲੀ ਕਰੋ ਜੀ। ਹਾਂਜੀ, ਹਾਂ ਪੂਰੇ ਪੂਰੇ ਕੇ ਬਣ ਜਾਣੀ ਪੂਰੀ ਹੈ ਨਾ ਜੀ, ਜਿੰਨੇ ਚਿਰ ਨੂੰ ਇਹਦਾ ਸਮਾਂ ਆਉਣਾ ਨਾ ਜੀ,
ਹਾਂਜੀ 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 ਹਾਂਜੀ, ਸਾਲ ਇੱਕ ਮੇਰਾ ਵੀ ਸਾਲ ਹੈ, ਫਿਰ ਵੇਖੀ ਵਧੀਆ ਮੰਨਣੀ ਆ ਤੇ ਆਈ ਐ ਸ਼ਕੀਨ ਆ ਇਹ।
ਵਧੀਆ ਬਣ ਜਾਣੀ, ਵਧੀਆ ਬਣ ਜਾਣੀ। ਹਾਂ ਹਾਂ ਹਾਂ।
ਹਾਂਜੀ, ਨਾਲ ਆਪਾਂ ਇਹ ਆ ਨੀਲੀ ਦੀ ਆ ਵੇਖੋ।
ਅੱਛਾ ਜੀ, ਨਾਲ ਇਹ ਜੋੜੇ ਜੋੜੇ ਦਾ ਕਰਨਾ ਜੀ ਆਪਾਂ।
ਹਾਂਜੀ, ਮਗਰਲੇ ਪੈਰ ਆ ਜੋੜੇ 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 ਜੋੜਾ ਕਰਨਾ ਵੀਰ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਜੋੜਾ ਜੋੜੇ ਦੇਵਾਂ ਜਿਹੜੇ ਭਰਾਵਾਂ ਨੂੰ।
ਨਾਲ ਇਹ ਨੀਲੀ ਦੀ ਕੱਟੀ ਹੈ।
ਪਤਾ ਕੀ ਭੈਣ ਭਰਾ ਨੇ ਖੜਨਾ, ਉਹਨੂੰ ਕਰਾ ਵੀ ਪੈਣਾ ਵਾ ਤੇ ਜੋੜਾ ਜੋੜਾ ਸਹੀ ਰਹਿਣਾ ਵਾ।
ਹਾਂਜੀ, ਜੋੜਾ ਜੋੜਾ, ਠੀਕ ਹੈ ਜੀ।
ਹਾਂਜੀ ਹਾਂਜੀ, ਵੇਖੋ ਮਗਰਲੇ ਪੈਰ ਧੋਤੇ ਆ ਪੂਛ।
ਆ ਲਓ ਜੀ, ਕਰੋ ਜੀ ਟਿਕ ਮਾਰਕ ਚੈੱਕ।
ਹਾਂਜੀ
ਨੀਲੀ ਚ ਹਨਾ ਜੀ।
ਹਾਂਜੀ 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 ਹਾਂਜੀ, ਪਿਓਰ ਨੀਲੀ ਆ ਤੇ।
ਠੀਕ ਹੈ ਜੀ,
ਹਾਂਜੀ, ਨਾਲ ਇਹ ਆ ਵੇਖੋ ਠੰਡੀ ਤੇਰੀ ਵੇਖੋ ਇਧਰ ਚਾਰ ਥਣੀ ਆ, ਐ ਸੀਲ ਚਾ ਕੇ ਠੰਡੀ ਆ ਇਹ।
ਲਓ ਜੀ। ਅੱਛਾ ਜੀ, ਜੋੜੇ ਜੋੜੇ ਦਾ ਕਰਦੇ ਜੀ।
ਹਾਂਜੀ, ਜੋੜੇ ਜੋੜੇ ਦਾ ਕਰਦਾ ਇਹ।
ਕੀ ਰੇਟ ਕਰਦੇ ਵੀਰ ਜੀ ਇਹਨਾਂ ਦਾ?
ਜੋੜੇ ਦਾ ਵੀ ਰੇਟ ਭਾਵੇਂ ਛੱਬੀ ਕਰ ਲਈਏ, ਸਤਾਈ ਕਰ ਲਈਏ, ਇਹ ਆਪਾਂ ਚੌਵੀ ਹਜ਼ਾਰ ਹੀ ਦੇ ਦਾਂਗੇ।
ਹਾਂਜੀ, ਚੌਵੀ ਹਜ਼ਾਰ ਦੇ ਵਿੱਚ, ਚੌਵੀ ਹਜ਼ਾਰ ਦੇ ਵਿੱਚ ਜੋੜਾ ਦੇਣਾ।
ਹਾਂਜੀ, ਚੌਵੀ ਹਜ਼ਾਰ ਦਾ ਜੋੜਾ। ਹਾਂਜੀ, ਜੋੜਾ ਦੇ ਦਾਂਗੇ।
ਤੇ ਕੋਈ ਬਣਦਾ ਮਾਨ ਤਾਨ ਵੀਰ ਜੀ?
ਹਾਂਜੀ, ਕਰ ਦਾਂਗੇ, ਕੋਈ ਨਹੀਂ, ਕੋਈ ਵੀਰ ਭਰਾ ਫੋਨ ਕਰੂਗਾ, ਪੰਜ ਸੌ ਹੋਰ ਛੋੜ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਚੌਵੀ ਹਜ਼ਾਰ ਦੋਵੇਂ ਦੋਵਾਂ ਜੋੜੇ ਦਾ ਜੋ ਮਤਲਬ ਰੇਟ ਰੱਖਤਾ ਜੀ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂਜੀ,
ਲਓ ਜੀ, ਤੇ ਇੱਕ ਮੋਹਰਾ ਜਿਹਾ ਤੇ ਇੱਕ ਨੀਲੀ ਜਿਹਾ ਹਨਾ ਜੀ।
ਇੱਕ ਨੀਲੀ ਆ। ਹਾਂਜੀ ਹਾਂਜੀ
ਤੇ ਹੋਰ ਬਾਕੀ ਸਾਂਭ ਕਰ ਲਏ ਕੋਈ ਵੀਰ ਭਰਾ ਹਨਾ ਜੀ,
ਹਾਂਜੀ ਹਾਂਜੀ, ਸਾਲ ਦਾ ਸਾਹਮਣੇ ਤੇ ਵੇਖੋ ਬੰਦੀਆਂ ਝੋਟੀਆਂ ਕੱਟੀਆਂ।
ਬਣ ਜਾਣੀਆਂ ਬਣ ਜਾਣੀਆਂ। ਚੰਗੀ ਸਾਂਭ ਚਾਹੀਦੀ ਹੈ ਫਿਰ ਤੇ ਬਥੇਰੀਆਂ ਮਹਿੰਗੀਆਂ ਚੱਲ ਜਾਂਦੀਆਂ ਹਨਾ ਜੀ।
ਹਾਂਜੀ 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 ਹਾਂਜੀ, ਕੱਲ ਦੀਆਂ ਆਪਾਂ ਲਿਆਂਦੀਆਂ, ਵੇਖੋ ਖੁਰਲੀ ਜਿਹੀ ਮੂੰਹ ਨਹੀਂ ਕੱਢਣ ਦੀਆਂ।
ਹਾਂਜੀ ਹਾਂਜੀ, ਐ ਪੂਰੀਆਂ।
ਹਾਂਜੀ
ਲਓ ਜੀ, ਕਰੋ ਚੈੱਕ, ਐ ਵਧੀਆ ਤਰੀਕੇ ਨਾਲ ਖਾਣ ਦੀਆਂ।
ਹਾਂਜੀ
ਕਈ ਬੰਦੇ ਵੀਰ ਭਰਾ ਮਤਲਬ ਸੇਵਾ ਨਹੀਂ ਕਰਦੇ ਹਨਾ ਜੀ, ਸੇਵਾ ਕਰਕੇ ਖੁਸ਼ ਨਹੀਂ ਹੈ ਨਾ ਜੀ।
ਹੂੰ ਹਾਂਜੀ, ਸੇਵਾ ਹੋਣੀ ਆ ਇਹ ਇਹ ਵਿਚਾਰਿਆਂ ਦੀ ਜਾਨ ਹੀ ਬਚਾਉਂਦੇ ਆ, ਵਿਚਾਰੀਆਂ ਛੁਡਾ ਕੇ ਲਿਆਂਦੀਆਂ ਜਦੋਂ ਆਪਾਂ ਦੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਮੈਂ ਇਹਨਾਂ ਜਾਨ ਬਚਾਈ ਵਿਚਾਰੀਆਂ ਦੀ।
ਆਹੋ ਵੀ ਚਲੋ।
ਨਾਲੇ ਵੀਰ ਭਰਾ ਫੋਨ ਬੜੇ ਕਰਦੇ, ਕੱਟੀਆਂ ਚਾਹੀਦੀਆਂ, ਮੈਂ ਕਿਹਾ ਚਲ ਕੋਈ ਨਹੀਂ, ਆ ਕੱਟੀਆਂ ਪਾ ਦਿੰਦੇ ਆ।
ਹਾਂਜੀ ਹਾਂਜੀ, ਠੀਕ
ਹਾਂਜੀ, ਵੇਖੋ ਮਗਰਲੇ ਪਹੁੰਚੇ ਵੀ ਧੋਤੇ ਆ, ਪੈਰ ਧੋਤੇ ਆ, ਪਹੁੰਚੇ ਚਿੱਟੇ ਆ।
ਠੀਕ ਹੈ ਜੀ।
ਵੇਖੋ ਜੀ।
ਚਲੋ ਜੀ, ਅਗਲੇ ਨਗਾ ਦੀ ਦਿਓ ਜਾਣਕਾਰੀ।
ਹਾਂਜੀ, ਆਹ ਵੇਖੋ ਨੀਲੀ ਚ ਆ ਗਈ ਆ।
ਨੀਲੀ ਜੈ ਪਿਓਰ।
ਇਹ ਵੇਖੋ ਜੀ ਇਧਰ।
ਲਓ ਜੀ, ਐ ਸੀਲਸ ਲੱਗ ਜੇ।
ਹਾਂਜੀ ਹਾਂਜੀ, ਬੁੱਲ ਬੁੱਲ ਵੇਖੋ ਨੀਲੇ ਸਾਰੇ ਚਿੱਟੇ ਆ, ਮੱਥਾ ਵਾਈਟ ਆ, ਪੂਛ ਵਾਈਟ ਹੈ ਜੀ।
ਲੈ ਉਹ ਖੋਲ ਕੇ ਵਿਖਾਓ ਜੀ। ਇਹ ਵੀ
ਹਾਂਜੀ
ਇਹ ਵੀ ਵੀਰ ਜੀ ਗੁਰਲਾਲ ਵੀਰ ਜੋੜੇ ਦਾ ਹੀ ਕਰਨਾ ਰੇਟ।
ਹਾਂਜੀ, ਜੋੜੇ ਆ, ਜੋੜੇ ਦਾ ਵੀਰ।
ਠੀਕ ਹੈ ਜੀ।
ਵੇਖੋ ਕਿੱਡੇ ਸ਼ੌਕੀਨ ਨੇ।
ਕਿਵੇਂ ਇਹ ਵੀ ਸੀਲ ਸਲੱਗ ਪੂਰੀ ਕਰਮ ਵਾਲੀ, ਐ ਥਣ ਥੁਣ
ਹਾਂਜੀ, ਐ ਵਧੀਆ ਆਵੇ, ਠੰਡੀ ਤੇਰੀ ਆ। ਵੇਖੋ ਫੱਬ ਕਿੰਨੀ ਇਹਦੀ, ਵੇਖੋ ਨਾਸਾਂ ਚਿੱਟੀਆਂ।
ਪੱਬ। ਹਾਂ ਹਾਂ, ਜੋ ਬਣ ਗਈ ਨਾ ਗੁਰਲਾਲ ਵੀਰ, ਬੜੀ ਘੈਂਟ ਬਣੂਗੀ ਇਹ ਹਨਾ ਜੀ, ਬੜੀ ਸੋਹਣੀ ਲੱਗੂਗੀ, ਕੱਟ ਵੀ ਬਹੁਤ ਸੋਹਣਾ ਇਹਦਾ।
ਹਾਂਜੀ, ਨਾਸ। ਹਾਂਜੀ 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 ਹਾਂਜੀ, ਇਹ ਡੰਗਰ ਤੁਹਾਨੂੰ ਬਾਹਰ ਲੱਭਦਾ ਨਹੀਂ ਇਹ।
ਹਾਂਜੀ, ਬਾਕੀ ਇਹ ਵੀ ਵੀਰ ਜੀ ਸਾਂਭ ਦਾ ਮੁੱਲ ਆ ਹਨਾ ਜੀ, ਸਾਂਭ ਦੇ ਸਿਰ ਤੇ ਹੁੰਦਾ ਸਾਰਾ ਕੁਝ।
ਹਾਂਜੀ, ਸਾਂਭ ਦਾ ਮੁੱਲ ਆ। ਹਾਂਜੀ ਹਾਂਜੀ ਹਾਂਜੀ, ਨਾਲ ਇਹ ਆ ਵਾ ਆਹ ਵੇਖੋ।
ਨਾਲ ਇਹਦੇ
ਹਾਂਜੀ, ਆਹ ਵੇਖੋ ਪਹਿਲਾਂ ਠੰਡੀ ਧੀਰੀ ਵੇਖੋ ਜੀ, ਕਿਧਰੇ ਕੋ ਵੇਖੋ, ਚਾਰ ਥਣ, ਪੰਜ ਥਾਣੀ ਆ।
ਲਓ ਜੀ,
ਵੇਖੋ ਜਿੱਦਾਂ ਮਰਜ਼ੀ ਨੂੰ ਹੱਥ ਲਾਈ ਜਾਵੇ।
ਐ ਕਰਮ ਵਾਲੀ ਸੀਲਸ ਲੱਗ ਨਾ ਜੀ, ਬਹੁਤ ਸੋਹਣੀ ਝੋਟੀ ਨਿਕਲੂਗੀ ਨਾ ਜੀ।
ਹਾਂਜੀ ਹਾਂਜੀ ਹਾਂਜੀ, ਐ ਠੰਡੀ ਆ ਇਹ। ਹਾਂਜੀ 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 ਹਾਂਜੀ,
ਠੀਕ ਹੈ ਜੀ। ਨਾਲ ਇਹਦੇ ਕਿਹੜਾ ਪੀਸ ਹੈ?
ਨਾਲ ਆ ਵਾ ਜੀ, ਇਹ ਵੀ ਨੀਲੀ ਜਾ ਜੀ, ਵੇਖੋ।
ਲਓ, ਇਹ ਵੀ ਨੀਲੀ ਜਿਹਾ ਜੀ।
ਹਾਂਜੀ ਹਾਂਜੀ, ਵੇਖੋ ਇਹਦੀਆਂ ਢਿੱਲਾਂ ਢੁੱਲਾਂ ਵਿਚਾਰੀਆਂ, ਵੇਖੋ ਐ ਚਾਰ ਥਣੀ ਆ।
ਲਓ ਜੀ, ਕਰੋ ਜੀ ਚੈੱਕ।
ਹਾਂਜੀ, ਐ ਠੰਡੀ ਧੀਰੀ ਆ।
ਐ ਠੰਡੀ ਧੀਰੀ ਸੀਲ ਸਲੱਗ ਪੂਰੀ ਹਨਾ ਜੀ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਤੇ ਗੁਰਲਾਲ ਵੀਰ ਕੀ ਰੇਟ ਕਰਦੇ ਇਹ ਜੋੜੇ ਦਾ?
ਇਹ ਰੇਟ ਵੀਰ ਭਾਵੇਂ ਦਾ ਮੈਂ ਕਿਹਾ ਤਾਂ ਤੁਹਾਨੂੰ ਬੜਾ ਸ਼ੌਕੀਨ ਨੇ ਆ, ਇਹ ਨੀਲੀ ਦੀ ਲੱਭਦੀ ਨਹੀਂ ਪਹਿਲੀ ਗੱਲ ਤੇ।
ਹਾਂਜੀ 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 ਹਾਂਜੀ
ਰੇਟ ਭਾਵੇਂ ਅਠਾਈ ਤੀਹ ਕਰ ਲਈਏ ਦਾ, ਇਹ ਆਪਾਂ ਛੱਬੀ ਨਾਲ ਚ ਦੇ ਦਾਂਗੇ, ਛੱਬੀ ਹਜ਼ਾਰ ਦੀ।
ਹਾਂਜੀ, ਛੱਬੀ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਕਰਾਂ ਕੋਈ ਨਹੀਂ ਵੀਰ ਭਰਾ ਫੋਨ ਕਰੋ, ਕੋਈ ਗੱਲ ਨਹੀਂ, ਮਾਨਤਾ ਨਹੀਂ ਕੋਈ ਨਹੀਂ।
ਤੇ ਕੋਈ ਬਣਦਾ ਮਾਨ ਤਾਨ ਕੋਈ? ਠੀਕ ਹੈ, ਜਿਹੜਾ ਵੀਰ ਭਰਾ ਕਰੂ ਫੋਨ ਹਨਾ ਜੀ, ਮਾਨ ਤਾਨ ਫੁੱਲ।
ਹਾਂਜੀ ਹਾਂ ਹਾਂਜੀ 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 ਹਾਂਜੀ, ਮਾਨਤਾ ਹੋ ਗਈ ਬੋਲੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ, ਆਪਣਾ ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ ਆ ਤੇ ਪਿੰਡ ਕੈਰੋਂ ਆਪਣਾ।
ਹਾਂਜੀ, ਅੱਛਾ ਜੀ।
ਹਾਂਜੀ, ਤੇ ਹਾਂਜੀ, ਨੰਬਰ ਬਾਹਠ ਪੰਜ ਅਠਾਨਵੇਂ ਬਾਹਠ ਤਿੰਨ ਅਠਾਨਵੇਂ ਪੱਚੀ ਪੱਚੀ ਜ਼ੀਰੋ।
ਤੇ ਨੰਬਰ ਆਪਦਾ ਵੀਰ ਜੀ? ਹਾਂਜੀ, ਬਾਹਠ ਤਿੰਨ ਅਠਾਨਵੇਂ ਪੱਚੀ ਪੱਚੀ ਜ਼ੀਰੋ।
ਹਾਂਜੀ ਹਾਂਜੀ, ਪੱਚੀ ਪੱਚੀ ਜ਼ੀਰੋ।
ਠੀਕ ਹੈ। ਤੇ ਲੋਕੇਸ਼ਨ ਆਪਣੀ ਗ੍ਰੈਂਡ ਕੈਰੋ ਤੋਂ ਸਾਹਮਣੇ ਗਲੀ ਹੈ ਜੀ।
ਹਾਂਜੀ ਹਾਂਜੀ, ਗ੍ਰੈਂਡ ਕੈਰੋ ਸਾਹਮਣੇ ਘਰ ਆਪਣਾ।
ਠੀਕ ਹੈ ਜੀ।
ਹਾਂਜੀ ਹਾਂਜੀ
ਗ੍ਰੈਂਡ ਕੈਰੋ ਪੈਲਸ ਜਿਹੜਾ ਉਹ ਤੋਂ ਸਾਹਮਣੇ ਗਲੀ ਹੈ।
ਹਾਂਜੀ, ਉਹ ਲਾਈਨੋਂ ਪਾਰ ਕਰਕੇ ਨਾਲ ਹੀ ਆਪਣਾ ਅਗਲੇ ਬੰਨੇ ਘਰ ਹੈ ਆਪਣਾ।
ਕੋਈ ਵੀਰ ਭਰਾ ਫੋਨ ਕਰੇ ਵੀਰ ਨੂੰ,
ਆ ਫੋਨ ਕਰੇ, ਪਹੁੰਚ ਕਰ ਲੈ, ਜਿੱਦਾਂ ਮਰਜ਼ੀ ਆਵੇ, ਕੋਈ ਗੱਲ ਨਹੀਂ, ਆਣ ਕੇ ਵੇਖ ਲੈ ਮੇਰਾ ਭਰਾ।
ਹਾਂਜੀ, ਆਪਣੀ ਤਸੱਲੀ ਕਰ ਲੇ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਲਓ ਜੀ ਦੋਸਤੋ, ਇਹੀ ਚਾਰ ਕੱਟੀਆਂ ਇੱਕ ਝੋਟੀ, ਤੇ ਇਹਨਾਂ ਜਾਣਕਾਰੀ ਵੀਰ ਨੇ ਆਪਾਂ ਨੂੰ ਸਾਂਝੀ ਕਰਤੀ ਹੈ ਜੀ। ਹੋਰ ਨਵੀਆਂ ਨਵੀਆਂ ਵੀਡੀਓ ਇਸੇ ਤਰ੍ਹਾਂ ਲੈ ਕੇ ਆਵਾਂਗੇ, ਸਾਡੇ ਨਾਲ ਜੁੜੇ ਰਹੋ ਜੀ ਤੇ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।